ਆਹ ਦੇਖ ਸਕਦੇ ਆ ਜੀ ਤੁਸੀਂ ਸਾਹਮਣੇ ਗਦਾਈਕੀ ਪੱਤੀ ਆ ਤੇ ਮੇਰਾ ਵੀਰ ਹਰਵੰਤ ਸਿੰਘ ਥੱਲੇ ਖੜਾ ਹੈ ਜੀ ਗਦਾਈਕੀ ਪੱਤੀ ਦੇ ਵਿੱਚ, ਆਵਾਜ਼ਾਂ ਦੇ ਰਿਹਾ ਹੈ ਜੀ, ਬਾਏ ਬਾਏ ਕਰ ਰਿਹਾ ਜੀ। ਤੇ ਆਜੋ ਤੇ ਘੁੰਮਦੇ ਚੱਲਦੇ ਆ ਜੀ। ਇਹ ਆ ਗੁਰਦੁਆਰਾ ਸਾਹਿਬ ਗਦਾਈਕੀ ਪੱਤੀ ਦਾ ਤੇ ਕਿੰਨੀ ਵੱਡੀ ਆਬਾਦੀ ਵਾਲਾ ਇਹ ਪਿੰਡ ਹੈ ਜੀ ਵੀਰ ਜੀ, ਬਹੁਤ ਵੱਡੀ ਆਬਾਦੀ ਹੈ ਇਸ ਨਗਰ ਦੀ, ਮਾਝੇ ਦਾ ਮਸ਼ਹੂਰ ਪਿੰਡ ਹੈ ਜੀ ਇਹ। ਤੇ ਅੱਜ ਲੋਕ ਪਤੰਗਬਾਜ਼ੀ ਕਰ ਰਿਹਾ। ਮੈਂ ਵੀਰਾਂ ਨੂੰ ਬੇਨਤੀ ਕਰਦਾ ਵੀ ਧਿਆਨ ਦੇ ਨਾਲ ਜਿਹੜੇ ਵੀ ਵੀਰ ਕੋਠਿਆਂ ਤੇ ਚੜ੍ਹੇ ਆ, ਕਿਉਂਕਿ ਕਈ ਵਾਰਾਂ ਤਾਂ ਹੁੰਦਾ ਖਿਆਲ ਬੰਦੇ ਦਾ, ਕਈ ਵਾਰਾਂ ਪਤੰਗ ਉਡਾਉਂਦੇ ਉਡਾਉਂਦੇ ਬੰਦਾ ਪਿਛਾਂਹ ਨੂੰ ਤੁਰਿਆ ਜਾਂਦਾ ਤੇ ਡਿੱਗਣ ਤੋਂ ਬਾਈ ਜੀ ਥੋੜ੍ਹਾ ਜਿਹਾ ਪਰਹੇਜ਼ ਰੱਖਿਆ ਜੇ। ਕਿੰਨੀ ਵੱਡੀ ਆਬਾਦੀ ਦਾ ਇਹ ਪਿੰਡ ਹੈ ਜੀ ਤੇ ਲੋਕ ਵੇਖੋ ਕਿਵੇਂ ਅੱਜ ਗੁੱਡੇ ਗੁੱਡੀਆਂ ਉਡਾ ਰਹੇ ਆ ਤੇ ਵੇਖੋ ਆਪੋ ਆਪਣੇ ਜਿਹੜੇ ਗੁੱਡੇ ਕਿਵੇਂ ਡੋਰ ਦੂਰ ਤੱਕ ਪੈ ਰਹੀ ਆ। ਲੋਕ ਕੋਠਿਆਂ ਤੇ ਚੜ੍ਹੇ ਆ ਬਾਈ ਜੀ, ਵੇਖੋ ਤੁਹਾਨੂੰ ਕਰਾ ਜ਼ੂਮ ਕਰਕੇ ਵਿਖਾ ਦਈਏ। ਵੇਖੋ ਕਿਵੇਂ ਜਿਹੜੇ ਲੋਕ ਅੱਜ ਧੁੱਪ ਵੀ ਲੱਗੀ ਆ ਤੇ ਕੋਠਿਆਂ ਤੇ ਬਾਈ ਜੀ ਚੜ੍ਹੇ ਹੋਏ ਆ। ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ, ਕਿਉਂਕਿ ਇਹ ਜਿਹੜੀ ਪਿੰਡ ਆ ਨਾ ਜਿਹੜਾ ਵੱਡੇ ਸਭਰਾ, ਜੇ ਗੱਲ ਕਰੀਏ ਇਕੱਲੇ ਤਰਨ ਤਾਰਨ ਦੀ ਨਹੀਂ, ਅੰਮ੍ਰਿਤਸਰ ਦੀ ਨਹੀਂ, ਪੂਰੇ ਪੰਜਾਬ ਚੋਂ ਮੰਨਿਆ ਪਿੰਡ ਆ। ਇੱਕ ਇਹ ਆ ਤੇ ਇੱਕ ਬਾਈ ਜੀ ਲਾਹੌਰ ਜ਼ਿਲ੍ਹੇ ਦੇ ਵਿੱਚ ਪਾਕਿਸਤਾਨ ਦਾ ਪਿੰਡ ਹੈ, ਇਸ ਪਿੰਡ ਦੇ ਬਰੋਬਰ, ਜਿਹਦੀ ਬਹੁਤ ਵੱਡੀ ਆਬਾਦੀ ਆ ਤੇ ਇੰਨੀ ਜ਼ਮੀਨ ਆ ਜਿੰਨੀ ਆਪਣੇ ਸਭਰਾ ਨਗਰ ਦੀ ਪੰਦਰਾਂ ਸੌ ਕਿੱਲੇ ਦੇ ਲਗਭਗ ਜ਼ਮੀਨ ਆ ਉਸ ਪਾਕਿਸਤਾਨ ਪਿੰਡ ਦੀ। ਪੰਚਾਇਤੀ ਜ਼ਮੀਨ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਜ਼ਮੀਨ ਇਸ ਨਗਰ ਦੀ ਹੈ ਜੀ, ਵਿੱਚੇ ਰਾਹ ਰਸਤੇ ਪਾ ਕੇ, ਕਿਉਂਕਿ ਜਦੋਂ ਸਾਢੇ ਪੰਦਰਾਂ ਸੌ ਪੰਦਰਾਂ ਸੌ ਕਿੱਲੇ ਦੀ ਗੱਲ ਕਰੀਦੀ ਆ ਨਾ ਤੇ ਹਰ ਇੱਕ ਬਾਈ ਸੋਚਣ ਤੇ ਮਜਬੂਰ ਹੋ ਜਾਂਦਾ ਬਾਈ ਜੀ, ਐਡਾ ਵੱਡਾ ਪਿੰਡ। ਬਾਕੀ ਇਸ ਸਾਈਡ ਤੇ ਵੇਖ ਲਓ ਗੁੱਡੇ ਉਡਾ ਰਹੇ ਆ, ਪੇਚੇ ਲੱਗ ਰਹੇ ਆ, ਗੁੱਡੀਆਂ ਆਈਬੋ ਆਈਬੋ ਦੇ ਆਵਾਜ਼ਾਂ ਆ ਰਹੀਆਂ। ਠੀਕ ਆ ਜੀ, ਦੇਖੋ ਫਿਰ ਸਾਹਮਣੇ ਬਾਈ ਹਰਵੰਤ ਸਿੰਘ ਗਦਾਈਕੀ ਪੱਤੀ ਆ ਜਾਂਦੀ ਹੈ ਜੀ। ਭੱਗੇ ਕਿਆਂ ਦਾ ਪਰਿਵਾਰ ਬਹੁਤ ਵੱਡਾ ਪਰਿਵਾਰ ਹੈ ਜੀ। ਸਾਹਮਣੇ ਆਵਾਜ਼ਾਂ ਦੇ ਰਿਹਾ ਜੀ ਜੱਗੇ ਬਾਈ ਦਾ ਛੋਟਾ ਬ੍ਰਦਰ। ਠੀਕ ਹੈ ਜੀ, ਇਹ ਸਾਰੇ ਜਿਹੜੇ ਇਸ ਸਾਈਡ ਤੇ ਘਰ ਆ ਜਾਂਦੇ ਆ ਜੀ ਗਦਾਈਕੀ ਪੱਤੀ ਦੇ, ਬਹੁਤ ਵੱਡੀ ਪੱਤੀ ਹੈ ਜੀ ਗਦਾਈਕੀ ਪੱਤੀ। ਬਾਕੀ ਹਰਵੰਤ ਸਿੰਘ ਵੇਖੋ ਬਾਏ ਬਾਏ ਕਰ ਰਿਹਾ।
ਹੱਥ ਖੜਾ ਕਰ ਰਿਹਾ ਬਾਈ ਸਾਡਾ, ਹੱਥ ਖੜਾ ਕਰ ਰਿਹਾ ਹਰਵੰਤ ਸਿੰਘ। ਗਦਾਈ ਕੀ ਪੱਤੀ ਵਾਲੇ ਵੀਰ ਸਾਡੇ ਹੱਥ ਖੜਾ ਕਰਕੇ। ਇਹ ਆ ਹਰਵੰਤ ਸਿੰਘ ਸਾਹਿਬ ਸਿੰਘ ਦੇ ਘਰਾਂ ਦੇ ਸਾਈਡ ਤੇ ਸਾਹਮਣੇ ਸੂਰਜ ਵੱਜਦਾ ਬਾਈ ਜੀ। ਠੀਕ ਆ ਬਾਈ ਜੀ, ਸ਼ੇਅਰ ਕਰੋ ਤੇ ਬੜੇ ਆਰਾਮ ਨਾਲ ਤੇ ਚਾਈਨਾ ਦੀ ਡੋਰ ਤੋਂ ਬਾਈ ਜੀ ਪਰਹੇਜ਼ ਰੱਖੋ। ਠੀਕ ਹੈ ਜੀ। ਧੰਨਵਾਦ ਦੋਸਤੋ। ਬਾਕੀ ਉਹ ਰਾਜਸਥਾਨੀਆਂ ਦੀ ਬੈਗ ਆ ਗਈ ਬਾਹਰ ਤੇ ਕਿੰਨੇ ਟਾਵਰ ਆ ਜਿਹੜੇ ਸਭਰਾ ਦੇ ਵਿੱਚ ਆ ਜੀ, ਵੇਖੋ ਮੋਬਾਈਲਾਂ ਵਾਲੇ।